ਦੇਖੋ, ਇੱਕ ਬੜੀਆਂ ਵੱਡੀਆਂ ਆਦਰਸ਼ਵਾਦੀ ਗੱਲਾਂ ਕਰਿਆ ਕਰਦੇ ਸੀ। ਪੰਜਾਬ ਦਾ ਪਾਣੀ ਲੁੱਟ ਲਿਆ ਕਾਂਗਰਸ ਨੇ ਜੀ, ਪੰਜਾਬ ਤੇ ਹਮਲਾ ਕਰਤਾ ਜੀ ਕਾਂਗਰਸ ਨੇ, ਕਾਂਗਰਸ ਨੇ ਦਰਬਾਰ ਸਾਹਿਬ ਢਾਹ ਦਿੱਤਾ ਜੀ, 84 ਦੇ ਵਿੱਚ ਸਾਡੇ ਦੰਗੇ ਕਰਾ ਦਿੱਤੇ ਜੀ, ਵੱਡੀਆਂ ਵੱਡੀਆਂ ਗੱਲਾਂ ਕਰਿਆ ਕਰਦੇ ਸੀ। ਹੁਣ ਜਿਹੜੀ ਨਾ ਬਿੱਲੀ ਥੈਲਿਓਂ ਬਾਹਰ ਆ ਗਈ, ਇਹ ਕਾਂਗਰਸੀ ਸੀ ਅਸਲ ਵਿੱਚ ਪਹਿਲਾਂ ਤੋਂ ਹੀ। ਦਿਖਾਵਾ ਇਹਨਾਂ ਦਾ ਮਖੌਟਾ ਹੋਰ ਸੀ, ਅੰਦਰੋਂ ਕਾਂਗਰਸੀ ਸੀ। ਇਹਨਾਂ ਨੇ ਕਾਂਗਰਸ ਦੀ ਮਦਦ ਕੀਤੀ, ਬਿੱਟੂ ਦੀ ਮਦਦ ਕੀਤੀ ਦੋ ਵਾਰ। ਲੋਕ ਸਭਾ ਇਲੈਕਸ਼ਨ 2014 ਦੇ ਵਿੱਚ ਇਹਨਾਂ ਨੇ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ। ਫਿਰ ਇਹਨਾਂ ਨੇ 2019 ਦੀ ਇਲੈਕਸ਼ਨ ਵਿੱਚ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ। ਇਹ ਕਹਿਣ ਨੂੰ ਤੇ ਦਿਖਾਉਣ ਨੂੰ ਕਾਂਗਰਸ ਵਿਰੋਧੀ ਸੀ, ਪਰ ਅੰਦਰੋਂ ਕਾਂਗਰਸ ਨਾਲ ਰਲੇ ਹੋਏ ਸੀ। ਔਰ ਕਹਿਣ ਨੂੰ ਹੀ ਹੈ ਵੀ ਇਹ ਸਿੱਖ ਹਾਂ ਅਸੀਂ, ਕਹਿਣ ਨੂੰ ਸਿੱਖ ਨੇ, ਪਰ ਅੰਦਰੋਂ ਇਹ ਕਾਂਗਰਸ ਦੇ ਭਗਤ ਸੀਗੇ ਔਰ ਕਾਂਗਰਸ ਨੂੰ ਜਿਤਾਉਣ ਵਾਸਤੇ ਕੰਮ ਕਰਦੇ ਸੀ। ਅੱਜ ਕਾਂਗਰਸ ਦੇ ਵਿੱਚ ਸਿੱਧੇ ਤੌਰ ਤੇ ਚਲੇ ਗਏ।
ਕੋਈ ਫਰਕ ਪਊਗਾ? ਦੂਜੇ ਵਾਰ ਆਏ ਸੀ, ਦੂਜੇ ਨੰਬਰ ਤੇ ਆਈ ਪਿਛਲੀ ਵਾਰੀ, ਕੋਈ ਫਰਕ ਲੱਗਦਾ ਵੀ ਲੁਧਿਆਣੇ ਤੇ ਅਸਰ?
ਲੋਕ ਲੋਕ ਭੁਲੇਖੇ ਵਿੱਚ ਸੀ, ਲੋਕਾਂ ਦਾ ਭੁਲੇਖਾ ਦੂਰ ਹੋ ਗਿਆ।
ਢਿੱਲੋਂ ਸਾਹਿਬ ਆਏ ਨੇ, ਇਹਨਾਂ ਨਾਲ ਪੂਰੀ ਜਨਤਾ ਸੀ। ਲੋਕ ਚਾਹੁੰਦੇ ਨੇ ਕਿ ਇਮਾਨਦਾਰ ਜਿਹੜਾ ਕੈਂਡੀਡੇਟ ਹੈ ਸਰਦਾਰ ਰਣਜੀਤ ਸਿੰਘ ਢਿੱਲੋਂ ਹੈ, ਜਿਹੜਾ ਪੰਜਾਬ ਦਾ ਲੁਧਿਆਣੇ ਦਾ ਵਿਕਾਸ ਕਰ ਸਕਦੇ ਨੇ। ਇਹ ਪਹਿਲਾਂ ਵੀ ਦੋ ਵਾਰੀ ਕੌਂਸਲਰ, ਉਸ ਤੋਂ ਬਾਅਦ ਐਮਐਲਏ ਵੀ ਇਹਨਾਂ ਨੇ ਇਲੈਕਸ਼ਨ, ਇਹਨਾਂ ਦਾ ਨੌਵਾਂ ਇਲੈਕਸ਼ਨ ਹੈ। ਇਹਨਾਂ ਨੇ ਪੂਰਾ ਆਪਣੇ ਪੂਰਬੀ ਹਲਕੇ 'ਚ ਪੂਰਾ ਵਿਕਾਸ ਕੀਤਾ ਹੈ।
ਤੇ ਲੋਕਾਂ ਲਈ ਕਿਹੜੇ ਕਿਹੜੇ ਵਾਅਦੇ ਲੈ ਕੇ ਆਏ?
ਲੋਕਾਂ ਦੇ ਵਾਅਦੇ ਜੋ ਵੀ ਪੰਜਾਬ ਦੇ ਵਾਅਦੇ ਨੇ, ਉਹ ਸਾਰੇ ਪੂਰੇ ਕੀਤੇ ਜਾਣਗੇ। ਲੋਕ ਬਹੁਤ ਕਲਪੇ ਪਏ ਪਹਿਲੀਆਂ ਸਰਕਾਰਾਂ ਤੋਂ, ਕਿਉਂਕਿ ਪਿੱਛੇ 5 ਸਾਲ ਕਾਂਗਰਸ ਰਹੀ ਹੈ, ਆਹ 2 ਸਾਲ ਇਹ ਸਰਕਾਰ ਝਾੜੂ ਵਾਲੀ 2.25 ਸਾਲ ਆ ਗਏ। ਬੜਾ ਹੀ ਪੰਜਾਬ ਦਾ ਇਹ ਨੁਕਸਾਨ ਹੋ ਰਿਹਾ ਵਾ। ਪੰਜਾਬ ਬਹੁਤ ਪਿੱਛੇ ਜਾ ਰਿਹਾ, ਵਪਾਰੀ ਨਹੀਂ ਆ ਰਿਹਾ, ਲੋਕ ਕੰਮ ਕਰਨ ਇੱਥੇ ਵਿਕਾਸ ਆਪਣਾ ਕਰਕੇ ਬੰਦ ਕਰਕੇ ਜਾ ਰਹੇ ਨੇ, ਕਾਰਖਾਨੇ ਬਾਹਰ ਜਾ ਰਹੇ ਨੇ, ਕਿਉਂਕਿ ਲੋਕਾਂ ਨੂੰ ਫ੍ਰੀ ਫ੍ਰੀ ਬਿਜਲੀ ਨਹੀਂ ਚਾਹੀਦੀ, ਲੋਕਾਂ ਨੂੰ ਕੰਮ ਦਿਓ। ਜੇ ਕੰਮ ਮਿਲੂਗਾ ਅਗਲੇ ਬਿੱਲ ਵੀ ਦੇਣਗੇ, ਬੱਚੇ ਵੀ ਕੰਮ ਕਰਨਗੇ। ਜਿਹੜੇ ਨਸ਼ਾ ਅੱਜ ਦੇਖ ਲਓ ਘਰਾਂ ਘਰਾਂ 'ਚ ਹੀ ਨਸ਼ਾ ਬਹੁਤ ਹੀ ਘਰਾਂ ਘਰਾਂ ਗਲੀਆਂ ਮੁਹੱਲਿਆਂ 'ਚ ਤੁਸੀਂ ਜਾ ਕੇ ਦੇਖ ਸਕਦੇ ਹੋ, ਹਲਕਾ ਸੈਂਟਰ 'ਚ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਨਸ਼ਾ ਗਲੀ ਮੁਹੱਲਿਆਂ 'ਚ ਨਸ਼ਾ ਖੁੱਲ੍ਹਿਆ ਹੋਇਆ ਵਾ।
ਜੀ, ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਹੈ ਤੁਹਾਡਾ?
ਲੁਧਿਆਣਾ ਵਾਸੀਆਂ ਨੂੰ ਕਹਾਂਗੇ ਵਧੀਆ ਕੈਂਡੀਡੇਟ ਹੈ ਸਰਦਾਰ ਰਣਜੀਤ ਸਿੰਘ ਢਿੱਲੋਂ, ਇਹਨਾਂ ਨੂੰ ਆਪਣੀ ਇੱਕ ਇੱਕ ਵੋਟ ਦੇ ਕੇ ਕਾਮਯਾਬ ਕਰੋ, ਨਹੀਂ ਤਾਂ ਆਪਾਂ ਫਿਰ ਪਛਤਾਵਾਂਗੇ, 5 ਸਾਲ ਫਿਰ ਪਿੱਛੇ ਜਾਵਾਂਗੇ।